ਨਵਾਂ ਸ਼ਹਿਰ ਸਰਗਰਮੀਆਂ ਪ੍ਰੋਗਰਾਮ ਵਿੱਚ ਵਾਸਤੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਨਵਾਂ ਸ਼ਹਿਰ ਸਰਗਰਮੀਆਂ ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ doctor Jyoti Thakur, M D medicine, ਜੋ ਕਿ raja hospital ਨਵਾਂ ਸ਼ਹਿਰ ਵਿਖੇ ਸੇਵਾਵਾਂ ਨਿਭਾ ਰਹੇ ਹਨ।
doctor ਸਾਹਿਬ, ਨਵਾਂ ਸ਼ਹਿਰ ਸਰਗਰਮੀਆਂ।
ਚੈਨਲ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ। ਅੱਜ ਤੁਸੀਂ ਸਾਡੇ ਦਰਸ਼ਕਾਂ ਨੂੰ ਇਹ ਜਾਣਕਾਰੀ ਦਿਓ ਕਿ ਸਰਦੀਆਂ ਦੇ ਵਿੱਚ ਬੀਪੀ ਵਧਣ ਦੇ ਕੀ ਕੀ ਕਾਰਨ ਹੋ ਸਕਦੇ ਹਨ।
ਨਮਸਕਾਰ ਜੀ, ਮੈਂ doctor Jyoti Thakur, M D medicine, Raja hospital Nawanshahr. ਸੋ ਅੱਜ ਅਸੀਂ ਗੱਲ ਕਰਾਂਗੇ ਬੀਪੀ ਦੇ ਉਤਾਰ ਚੜ੍ਹਾਅ ਬਾਰੇ ਸਰਦੀਆਂ ਦੇ ਵਿੱਚ। ਕੀ ਹੁੰਦਾ ਹੈ ਕਿ ਨਾਰਮਲੀ ਸਾਡੇ ਕੋਲ ਅੱਜਕੱਲ੍ਹ ਦੇਖਿਆ ਜਾ ਰਿਹਾ ਕਿ ਓਪੀਡੀ ਦੇ ਵਿੱਚ ਪੇਸ਼ੈਂਟ ਆਉਂਦੇ ਆ, ਕਹਿੰਦੇ ਜੀ ਇਹ ਦਵਾਈ ਨਾਲ ਸਾਡਾ ਬੀਪੀ ਕੰਟਰੋਲ ਰਹਿੰਦਾ ਸੀਗਾ, ਬਟ ਜਦੋਂ ਦੀਆਂ ਸਰਦੀਆਂ ਸਟਾਰਟ ਹੋਈਆਂ ਅਸੀਂ ਮੈਡੀਸਿਨ ਤਾਂ ਉੱਦਾਂ ਹੀ ਲੈ ਰਹੇ ਹਾਂ, ਬਟ ਬੀਪੀ ਨਹੀਂ ਕੰਟਰੋਲ ਰਹਿ ਰਿਹਾ। ਤੇ ਸਰਦੀਆਂ ਦੇ ਵਿੱਚ ਕੁਝ ਫੈਕਟਰਸ ਹੁੰਦੇ ਨੇ ਜਿਹਦਾ ਕਰਕੇ ਬੀਪੀ ਜਿਹੜਾ ਹੈਗਾ ਆ ਉਹ ਵੱਧ ਜਾਂਦਾ ਆ। ਉਹਨਾਂ ਦੇ ਵਿੱਚੋਂ ਇੱਕ ਮੋਸਟ ਕਾਮਨ ਜੋ ਰੀਜ਼ਨ ਹੈਗਾ ਕਿ ਸਰਦੀਆਂ ਦੇ ਵਿੱਚ ਹੁੰਦੀ ਹੈ ਵੇਜ਼ੋ ਕੰਸਟ੍ਰਿਕਸ਼ਨ ਸਾਡੀ ਬਲੱਡ ਵੈਸਲਸ ਦੀ, ਜਿਸ ਦਾ ਮਤਲਬ ਇਹ ਹੈ ਕਿ ਜਦੋਂ ਵੀ ਸਰਦੀਆਂ ਦੇ ਵਿੱਚ ਤਾਪਮਾਨ ਘਟਣਾ ਸ਼ੁਰੂ ਹੁੰਦਾ ਹੈ ਤਾਂ ਹੀਟ ਨੂੰ ਕੰਜ਼ਰਵ ਕਰਨ ਲਈ ਜੋ ਸਾਡੀਆਂ ਬਲੱਡ ਵੈਸਲਸ ਹੁੰਦੀਆਂ ਨੇ ਉਹ ਕੰਸਟ੍ਰਿਕਟ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਯਾਨੀ ਕਿ ਤੰਗ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਸ ਕਰਕੇ ਜੋ ਹੈ ਉਹਨਾਂ ਦੇ ਵਿੱਚ ਪ੍ਰੈਸ਼ਰ ਵਧਣਾ ਸ਼ੁਰੂ ਹੋ ਜਾਂਦਾ ਆ ਤੇ ਆਪਣਾ blood pressure ਸਰਦੀਆਂ ਦੇ ਵਿੱਚ ਰੇਜ਼ ਹੋ ਜਾਂਦਾ ਹੈ। ਦੂਜੇ ਨੰਬਰ ਤੇ ਆਪਾਂ ਜੋ ਨਾਰਮਲੀ ਗਰਮੀਆਂ ਦੇ ਵਿੱਚ ਫਿਰ ਵੀ ਫਿਜ਼ੀਕਲ ਐਕਟੀਵਿਟੀ ਹੁੰਦੀ ਹੈ, ਸਰਦੀਆਂ ਦੇ ਵਿੱਚ ਲੋਕੀ ਅੰਦਰ ਰਹਿਣਾ ਪ੍ਰੈਫਰ ਕਰਦੇ ਨੇ। So physical inactivity is the also main reason for this, and ਚਰਬੀ ਵਾਲੀਆਂ ਚੀਜ਼ਾਂ ਦਾ ਸੇਵਨ ਉਹ ਜ਼ਿਆਦਾ ਕਰਨ ਲੱਗ ਜਾਂਦੇ ਨੇ।
ਜੀ,
ਤੀਜਾ ਹੈ ਕਿ ਅਸੀਂ ਸਰਦੀਆਂ ਦੇ ਵਿੱਚ ਪਾਣੀ ਜੋ ਹੈ ਉਹ ਵੀ ਗਰਮੀਆਂ ਦੇ ਮੁਕਾਬਲੇ ਘੱਟ ਲੈਂਦੇ ਹਾਂ।
ਪਾਣੀ ਬੜਾ ਘੱਟ ਪੀਂਦੇ ਲੋਕੀ।
ਬਿਲਕੁਲ ਜੀ, ਬਿਲਕੁਲ, ਕਿ ਬਾਰ-ਬਾਰ ਬਾਥਰੂਮ ਨਾ ਜਾਣਾ ਪਵੇ ਪਏ ਲੋਕ, ਇਸ ਕਰਕੇ ਪਾਣੀ ਦਾ ਸੇਵਨ ਘੱਟ ਹੋਣ ਕਰਕੇ ਉਸੇ ਨਮਕ ਦੀ ਜਿਹੜੀ ਮਾਤਰਾ ਹੈਗੀ ਉਹ ਬਾਡੀ ਦੇ ਵਿੱਚ ਜ਼ਿਆਦਾ ਹੋ ਜਾਂਦੀ ਹੈ, ਤੇ ਨਮਕ ਜਿਹੜਾ ਹੈਗਾ ਆ ਉਹ ਇੱਕ ਮੇਨ ਰੀਜ਼ਨ ਹੈਗਾ ਹੈ ਕਿ ਬੀਪੀ ਆਪਣਾ ਵਧਣਾ ਸ਼ੁਰੂ ਹੋ ਜਾਂਦਾ ਆ।
ਜੀ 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 ਜੀ।
ਤੇ ਚੌਥਾ ਇਹ ਹੈਗਾ ਕਿ ਕੋਈ ਤੁਸੀਂ ਇਹੋ ਜਿਹੀਆਂ ਡਰੱਗਸ ਲੈ ਰਹੇ ਹੋ, caffiene ਜ਼ਿਆਦਾ, ਐਲਕੋਹਲ ਜ਼ਿਆਦਾ, ਜਾਂ ਕੋਈ ਪੇਨ ਕਿਲਰਸ ਹੈਗਾ, ਉਹਦੇ ਕਰਕੇ ਤੁਸੀਂ ਬੀਪੀ ਦੇਖਦੇ ਹੋ ਕਿ ਉਹ ਵੱਧ ਜਾਂਦਾ ਹੈ।
ਜਿੱਦਾਂ ਸਰਦੀਆਂ ਵਿੱਚ ਚਾਹ ਵੀ ਲੋਕੀ ਜ਼ਿਆਦਾ ਪੀਣ ਲੱਗ ਪੈਂਦੇ, ਉਹਦੇ ਨਾਲ।
ਬਿਲਕੁਲ ਬਿਲਕੁਲ, ਚਾਹ ਜਾਂ ਕੋਈ caffiene, coffee ਵਗੈਰਾ ਹੋ ਗਿਆ, ਐਲਕੋਹਲ ਇਨਟੇਕ, ਇਹ ਸਾਰੀਆਂ ਚੀਜ਼ਾਂ ਬੀਪੀ ਵਧਾਉਂਦੀਆਂ ਨੇ।
ਠੀਕ। doctor ਸਾਹਿਬ, ਦਰਸ਼ਕਾਂ ਨੂੰ ਇਹ ਜਾਣਕਾਰੀ ਜ਼ਰੂਰ ਦੱਸੋ ਕਿ ਜਿਹੜੀਆਂ ਉੱਪਰ ਤਾਂ ਤੁਸੀਂ ਦੱਸਿਆ ਹੀ ਆਪੇ ਕਿਵੇਂ ਕਿਵੇਂ ਬੀਪੀ ਵੱਧ ਸਕਦਾ ਆ, ਇਸ ਤੋਂ ਇਲਾਵਾ ਹੋਰ ਕੀ ਕੀ ਕਾਰਨ ਹੋ ਸਕਦੇ ਨੇ ਬੀਪੀ ਵਧਣ ਦੇ?
ਤੇ ਕੋਈ ਜ਼ਰੂਰੀ ਨਹੀਂ ਹੈਗਾ ਕਿ ਜਿਵੇਂ ਸਰਦੀਆਂ ਆਉਣ ਤੇ ਆਪਾਂ ਸੋਚ ਲਈਏ ਕਿ ਸਿਰਫ ਸਰਦੀਆਂ ਕਰਕੇ ਬੀਪੀ ਵੱਧ ਗਿਆ ਤੇ ਆਪਾਂ ਬੈਠੇ ਰਹੀਏ। ਨੋ, ਹੋਰ ਬਹੁਤ ਸਾਰੇ ਰੀਜ਼ਨਸ ਹੋ ਸਕਦੇ ਹਨ ਜਿਹਦੇ ਕਰਕੇ ਬੀਪੀ ਵੱਧ ਸਕਦਾ ਹੈ, ਜਿਵੇਂ ਕਿ ਤੁਹਾਡੀ ਆਲਰੇਡੀ ਥਾਇਰਾਇਡ ਦੀ ਕੋਈ ਦਵਾਈ ਚੱਲਦੀ ਹੈਗੀ ਹੈ, ਥਾਇਰਾਇਡ ਦਾ ਘਟਣਾ ਵਧਣਾ ਹੋ ਗਿਆ, ਜਾਂ ਤੁਹਾਡੀ ਕੋਈ ਕਿਡਨੀ ਦੀ ਪ੍ਰੋਬਲਮਸ ਹੋ ਸਕਦੀਆਂ ਨੇ, ਆਲਰੇਡੀ ਹਾਰਟ ਦੀ ਕੋਈ ਦਿੱਕਤ ਹੈ, ਚਰਬੀ ਦੇ ਟੈਸਟ। ਸੋ ਜੋ ਸਾਨੂੰ ਆਪਾਂ ਨੂੰ ਇਨਵੈਸਟੀਗੇਟ ਪ੍ਰੋਪਰ ਕਰਵਾ ਕੇ ਹੀ ਪਤਾ ਚੱਲੇਗਾ ਕਿ ਕੀ ਕੀ ਰੀਜ਼ਨਸ ਹੈਗੇ ਨੇ।
doctor ਸਾਹਿਬ, ਦਰਸ਼ਕਾਂ ਨੂੰ ਨਾ ਹੁਣ ਇਹ ਜਾਣਕਾਰੀ ਦਿਓ ਕਿ ਬੀਪੀ ਵਧਣ ਦੇ ਨਾਲ ਕੀ ਕੀ ਬਿਮਾਰੀਆਂ ਹੋ ਸਕਦੀਆਂ, ਤਾਂ ਕਿ ਮਰੀਜ਼ ਉਹਨਾਂ ਬਿਮਾਰੀਆਂ ਤੋਂ ਸੁਚੇਤ ਰਹਿਣ।
ਬਿਲਕੁਲ ਜੀ, ਬੀਪੀ ਵਧਣ ਕਰਕੇ ਦੇਖੋ ਮੋਸਟਲੀ ਜਿਹੜਾ ਹੈਗਾ ਆ, ਅ, ਲੋਕੀ ਕਹਿੰਦੇ ਨੇ ਕਿ ਸਰ ਦਰਦ ਹੁੰਦਾ ਆ ਤਾਂ ਸਾਡਾ ਬੀਪੀ ਵਧਿਆ ਹੋਣਾ, ਬਟ ਇਹ ਜਿਹੜੇ ਕੇਸਿਸ ਨੇ ਉਹ ਸਿਰਫ ਦਸ ਤੋਂ ਵੀਹ ਪਰਸੈਂਟ ਕੇਸਿਸ ਦੇ ਵਿੱਚ ਹੀ ਹੁੰਦਾ ਆ ਕਿ ਪੇਸ਼ੈਂਟ ਨੂੰ ਬੀਪੀ ਵਧਣ ਕਰਕੇ ਉਹਨਾਂ ਦਾ ਹੈਡੇਕ ਹੋਵੇ। ਬਟ ਹਾਂ, yes, it is it can be the symptom of raised B P. So other symptoms ਹੋ ਸਕਦੇ ਨੇ, ਜਿਵੇਂ ਕਿ ਪੇਸ਼ੈਂਟ ਨੂੰ ਚੱਕਰ ਆਣਾ, ਕੋਈ ਦਿਲ ਦੀ ਘਬਰਾਹਟ ਹੋਣ ਲੱਗਣਾ, ਜਾਂ ਇਹ ਦੇਖਿਆ ਜਾਂਦਾ ਹੈ ਕਿ ਬੀਪੀ ਵਧਣ ਕਰਕੇ ਪੇਸ਼ੈਂਟ ਦਾ ਕਈ ਵਾਰੀ ਸਾਹ ਲੈਣ ਦੇ ਵਿੱਚ ਵੀ ਉਹਨਾਂ ਨੂੰ ਦਿੱਕਤ ਆਉਂਦੀ ਹੈ। ਕਿਉਂ? ਕਿਉਂਕਿ ਹਾਰਟ ਨੂੰ ਜ਼ਿਆਦਾ ਕੰਮ ਕਰਨਾ ਪੈਂਦਾ ਆ ਤੇ ਉਹਨਾਂ ਨੂੰ ਬ੍ਰੇਨ ਦੇ ਅਟੈਕਸ ਹੋ ਸਕਦੇ ਨੇ, ਜਿਹਨੂੰ ਆਪਾਂ ਸਟ੍ਰੋਕ ਕਹਿੰਦੇ ਆ, ਕੋਈ ਅਧਰੰਗ ਹੋ ਸਕਦਾ ਆ, ਠੀਕ ਹੈ। ਤੋ ਇਹ ਸਾਰੀ ਚੀਜ਼ਾਂ ਜਾਂ ਨੱਕ ਦੇ ਵਿੱਚ ਬਿਲਕੁਲ ਜੀ, ਬਿਲਕੁਲ, ਬੀਪੀ ਵਧਣ ਕਰਕੇ, ਜਾਂ ਕੋਈ ਜਿਵੇਂ ਆਪਾਂ ਨਕਸੀਰ ਫੁੱਟ ਜਾਣਾ ਜਿਹਨੂੰ ਕਹਿੰਦੇ ਆ, ਐਪਿਸਟੈਕਸਿਸ ਹੋ ਜਾਂਦੀ ਹੈ, ਉਹ ਵੀ ਚਾਂਸਸ।
ਮਤਲਬ ਇਹ ਵੀ ਬੀਪੀ ਵਧਣ ਦੇ ਨਾਲ ਹੋ ਸਕਦਾ। ਠੀਕ ਹੈ। ਇਹ ਜਿਹੜਾ ਜ਼ਿਆਦਾ ਕੇਸ ਗਰਮੀਆਂ ਵਿੱਚ ਹੁੰਦੇ ਜਾਂ ਸਰਦੀਆਂ ਵਿੱਚ ਜ਼ਿਆਦਾ?
ਸਰਦੀਆਂ ਵਿੱਚ ਚਾਂਸਸ ਜ਼ਿਆਦਾ ਵੱਧ ਜਾਂਦੇ ਨੇ, ਕਿਉਂਕਿ ਗਰਮੀਆਂ ਦੇ ਕੰਪੈਰੀਟਿਵਲੀ ਸਰਦੀਆਂ ਦੇ ਵਿੱਚ ਆਪਣਾ ਜਿਹੜਾ blood pressure ਹੈ ਉਹ।
doctor ਸਾਹਿਬ, ਹੁਣ ਨਾ ਸਾਡੇ ਦਰਸ਼ਕਾਂ ਨੂੰ ਇਹ ਜਾਣਕਾਰੀ ਦਿਓ ਕਿ ਬੀਪੀ ਵਧਣ ਤੋਂ ਬਚਾਓ ਦੇ ਲਈ ਕਿਹੜ-ਕਿਹੜੀਆਂ ਸਾਵਧਾਨੀਆਂ ਰੱਖਣੀਆਂ ਜ਼ਰੂਰੀ ਹਨ?
ਬਚਾਅ ਇਹੀ ਹੈ ਕਿ ਇੱਕ ਤਾਂ ਜਿਹੜੀ ਤੁਸੀਂ ਆਪਣੀ ਮੈਡੀਕੇਸ਼ਨ ਲੈ ਰਹੇ ਹੋ, ਉਹ ਤਾਂ ਚਲੋ ਕੰਟੀਨਿਊ ਕਰਨੀ ਹੀ ਕਰਨੀ ਹੈ, ਤੇ ਦੂਜਾ ਆਪਣੇ doctor ਨਾਲ ਜ਼ਰੂਰ ਕੰਸਲਟ ਕਰੋ ਕਿ if they want ਕਿ ਉਹਦੀ ਜਿਹੜੀ ਮੈਡੀਕੇਸ਼ਨ ਚੱਲ ਰਹੀ ਹੈ ਉਹਦੀ ਡੋਜ਼ ਨੂੰ ਵਧਾਉਣਾ ਹੈ ਜਾਂ ਕੋਈ ਮੈਡੀਕੇਸ਼ਨ ਐਡ ਔਨ ਕਰਨੀ ਹੈ, ਉਹ ਤੁਹਾਡੇ doctor ਹੀ ਸਲਾਹ ਦੇ, ਮਤਲਬ ਤੁਸੀਂ doctor ਦੀ ਸਲਾਹ ਲਓ ਤੇ ਪ੍ਰੋਪਰ ਇਨਵੈਸਟੀਗੇਟ ਕਰਵਾ ਕੇ ਤੇ ਫਿਰ ਉਹਦੀ ਦਵਾਈ ਘਟਾਈ ਵਧਾ ਜਾ ਸਕਦੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਜਿੱਥੋਂ ਤੁਹਾਡਾ ਇਲਾਜ ਚੱਲ ਰਿਹਾ ਹੈ, ਤੁਸੀਂ ਉਹ ਆਪਣੇ doctor ਨਾਲ ਕੰਸਲਟ ਕਰੋ।
ਬਿਲਕੁਲ, ਹਾਂ, ਬਟ ਇਹ ਹੈ ਕਿ ਸਰਦੀਆਂ ਦੇ ਵਿੱਚ ਹੋਰ ਵੀ ਤੁਸੀਂ ਕੁਝ ਧਿਆਨ ਰੱਖੋ, ਜਿਵੇਂ ਕਿ ਪਾਣੀ ਦੀ ਮਾਤਰਾ ਵਧਾਓ, ਅੱਠ ਤੋਂ ਦਸ ਗਲਾਸ ਪਾਣੀ ਦੇ ਪੀਓ ਰੋਜ਼ ਦਿਨ ਦੇ ਵਿੱਚ। ਜੋ ਤੁਸੀਂ ਉੱਪਰੋਂ ਨਮਕ ਲੈਂਦੇ ਹੋ, ਜਿਵੇਂ ਕਿ ਰੋਸਟਡ ਚੀਜ਼ਾਂ ਅੱਜ ਕੱਲ੍ਹ ਲੋਕੀ ਬਹੁਤ ਪ੍ਰੈਫਰ ਕਰਦੇ ਨੇ, ਜਾਂ ਤੁਸੀਂ ਸੈਲਡ ਦੇ ਫਰੂਟਸ ਦੇ ਉੱਪਰ ਨਮਕ ਪਾ ਕੇ ਖਾ ਲਿਆ, ਉਹ ਚੀਜ਼ਾਂ ਨੂੰ ਘਟਾਓ ਤੇ ਫਿਜ਼ੀਕਲ ਐਕਟੀਵਿਟੀ ਆਬਵੀਅਸਲੀ ਥੋੜਾ ਵਧਾਓ।
ਠੀਕ ਹੈ ਜੀ। ਠੀਕ ਹੈ doctor ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਨਵਾਂ ਸ਼ਹਿਰ ਸਰਗਰਮੀਆਂ ਚੈਨਲ ਵਿੱਚ ਤੁਸੀਂ ਜਾਣਕਾਰੀ ਦਿੱਤੀ। ਇੱਕ ਵਾਰੀ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।